ਹਾਂਜੀ, ਸਤਿ ਸ੍ਰੀ ਅਕਾਲ ਗਾਇਸ। ਦੇਖੋ, ਆਪਾਂ ਕੋਠੇ ਤੇ ਖੜੇ ਆਂ ਤੇ ਨੀਚੇ ਬੰਦੇ ਆਪਾਂ ਨੂੰ ਤਿਆਰ ਬਰ ਤਿਆਰ ਨੇ ਘੇਰਨ ਲਈ। ਨੀਚੇ ਚੱਲਦੇ ਆਂ ਤੇ ਦੇਖਦੇ ਆਂ ਆਪਣੇ ਨਾਲ ਕੀ ਬਣਦਾ ਹੈਗਾ।
ਇਹਨਾਂ ਨੇ ਧੋਖੇ ਨਾਲ ਸੱਦਿਆ ਆਪਾਂ ਨੂੰ, ਕਹਿੰਦੇ ਰੰਗ ਲੈ ਕੇ ਆਉਣਾ। ਜੋ ਬਾਹਰ ਆਏ ਦੇਖੋ ਜੀ, ਇਹਨਾਂ ਨੇ ਗੱਦਾਰੀ ਕਰੀ ਆ। ਇੱਕ ਆ ਬੰਦਾ। ਓਏ ਓਏ, ਇਹਦਾ ਮੁੱਕ ਗਈ ਓਏ, ਇਹਦਾ ਮੁੱਕ ਗਈ, ਖਤਮ ਹੋ ਗਈ ਗਾਇਸ, ਹੈ ਨਹੀਂ। ਬੰਦਾ ਭੱਜ ਗਿਆ ਗਾਇਸ, ਸਾਰੇ ਨੇ ਮਗਰ ਨੇ ਉਹਦੇ।
ਹਾਂਜੀ ਗਾਇਸ, ਜਿਹੜੇ ਬੰਦੇ ਦੇ ਮਗਰ ਆਏ ਸੀ ਉਹ ਤਾਂ ਮਿਲਿਆ ਨਹੀਂ, ਪਰ ਹੋਰ ਮਿਲ ਗਏ ਨੇ ਸ਼ਿਕਾਰ ਆਪਾਂ ਨੂੰ। ਤਾਂ ਦੇਖੋ ਇਹਨਾਂ ਨਾਲ ਕੀ ਬਣਦਾ ਹੈਗਾ।
ਸਿਰੇ ਹੀ ਲਾ ਦੇ। ਹੂੰ ਹੂੰ ਮੇਰੇ ਤੇ ਉਹ ਜੰਮ ਜੂ।
ਹਾਂਜੀ, thanks for watching guys. ਮਿਲਦੇ ਹਾਂ ਨਵੀਂ ਵੀਡੀਓ 'ਚ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।